ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਚੰਡੀਗੜ੍ਹ ਦੇ ਅਨਾਜ ਭਵਨ ਵਿਖੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕੀਤਾ। ਇਸ ਮੌਕੇ ਉਹਨਾਂ Punjab ਦੇ ਵਿੱਚ ਫ੍ਰੀ ਰਾਸ਼ਨ ਦੀ ਸਕੀਮ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਕੇਂਦਰ ਦੀਆਂ ਹਦਾਇਤਾਂ ਦੇ ਮੁਤਾਬਕ Punjab ਦੇ ਵਿੱਚ ਲਾਭਪਾਤਰੀਆਂ ਦੇ ਲਈ ਈ ਕੇ ਵਾਈ ਸੀ ਕੀਤਾ ਜਾ ਰਿਹਾ ਹੈ। ਪਿਛਲੇ ਲਗਭਗ ਇੱਕ ਸਾਲ ਤੋਂ ਇਹ ਪ੍ਰੋਸੈਸ ਜਾਰੀ ਹੈ ਤੇ ਜ਼ਿਆਦਾਤਰ ਲਾਭਪਾਤਰੀਆਂ ਵੱਲੋਂ ਈ ਕੇ ਵਾਈ ਸੀ ਕਰਵਾ ਲਈ ਗਈ ਹੈ। ਉਹਨਾਂ ਦੱਸਿਆ ਕਿ ਜਿਹੜੇ ਲਾਭਪਾਤਰੀ ਈ ਕੇ ਵਾਈ ਸੀ ਤੋਂ ਵਾਂਝੇ ਨੇ, ਉਹ ਜਲਦ ਹੀ ਇਸ ਪ੍ਰੋਸੈਸ ਨੂੰ ਪੂਰਾ ਕਰ ਲੈਣ। ਕਟਾਰੂਚੱਕ ਨੇ ਕਿਹਾ ਕਿ Punjab ਸਰਕਾਰ ਚਾਹੁੰਦੀ ਹੈ ਕਿ ਕੋਈ ਵੀ ਲਾਭਪਾਤਰੀ ਫ੍ਰੀ ਅਨਾਜ ਦੀ ਸਰਕਾਰੀ ਸਕੀਮ ਤੋਂ ਵਾਂਝਾ ਨਾ ਰਹੇ। Punjab ਸਰਕਾਰ ਇਸ ਦੇ ਲਈ ਲਗਾਤਾਰ ਕਾਰਜਰਤ ਹੈ। ਇਸ ਲਈ ਉਹਨਾਂ ਕਿਹਾ ਕਿ ਜਲਦ ਤੋਂ ਜਲਦ ਰਹਿੰਦੇ ਲਾਭਪਾਤਰੀ ਵੀ ਈ ਕੇ ਵਾਈ ਸੀ ਕਰਵਾਉਣ ਅਤੇ ਜਲਦ ਤੋਂ ਜਲਦ ਫ੍ਰੀ ਰਾਸ਼ਨ ਦੀ ਸੇਵਾ ਜਿਹੜੀ ਹੈ ਉਸ ਨੂੰ ਸੁਨਿਸ਼ਚਿਤ ਕਰਨ ਅਤੇ Punjab ਸਰਕਾਰ ਚਾਹੁੰਦੀ ਹੈ ਕਿ ਇਸ ਦਾ ਲਾਭ ਲਾਭਪਾਤਰੀਆਂ ਨੂੰ ਮਿਲਦਾ ਰਹੇ।
ਅਨਾਜ ਭਵਨ ਦੇ ਅ, ਅੰਦਰ ਅ, ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਅ, ਜਿਹੜਾ ਇਸ਼ੂ ਹੈ ਸਾਰੇ ਦੇਸ਼ ਦੇ ਅੰਦਰ ਅ, ਉਹ ਚੱਲ ਰਿਹਾ, ਉਹਦੇ ਬਾਰੇ ਅ, ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ। ਸੋ ਅ, ਮੇਰੇ ਨਾਲ ਫੂਡ ਸਪਲਾਈ ਦੇ ਸਾਡੇ ਸੈਕਟਰੀ ਅ, ਤਿਵਾੜੀ ਜੀ, ਰਾਹੁਲ ਤਿਵਾੜੀ ਜੀ, ਔਰ ਮੇਰੇ ਖੱਬੇ ਪਾਸੇ ਅ, ਵਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਡਾਇਰੈਕਟਰ ਨੇ। ਸੋ ਤਮਾਮ ਸਾਡੇ ਅਧਿਕਾਰੀ ਸਾਹਿਬਾਨ ਜਿਹੜੇ ਅ, ਅੱਜ ਦੀ ਅ, ਇਸ ਮੀਟਿੰਗ 'ਚ ਆਏ ਆ, ਕਿਉਂਕਿ ਅਸੀਂ ਸਾਰੇ Punjab ਦੇ ਜਿਹੜੇ ਡੀਐਫਐਸਸੀ ਨੇ, ਸਾਡੇ ਡਿਪਟੀ ਡਾਇਰੈਕਟਰ ਨੇ, ਉਹਨਾਂ ਦੇ ਨਾਲ ਵੀਸੀ ਕਰ ਰਹੇ ਹਾਂ ਔਰ ਵੀਸੀ ਕਰਨ ਤੋਂ ਬਾਅਦ ਅ, ਜਿਹੜੀ ਇਹ ਚਰਚਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਇਹ ਆ ਕਿ ਸਮੁੱਚੇ ਦੇਸ਼ ਦੇ ਅੰਦਰ ਅ, ਜਿਹੜੇ ਜਨਤਕ ਵੰਡ ਪ੍ਰਣਾਲੀ ਦੇ ਨਾਲ ਅਧੀਨ ਅ, ਜਿਹੜੇ ਜੁੜੇ ਲਾਭਪਾਤਰੀ ਹੈ, ਉਹਨਾਂ ਲਾਭਪਾਤਰੀਆਂ ਦੀ ਇੱਕ ਤਰ੍ਹਾਂ ਦੀ ਪਹਿਚਾਨ ਕਰਨ ਦੇ ਲਈ, ਉਹਨਾਂ ਦੇ ਨਾਲ ਰਾਬਤਾ ਜੋੜਨ ਦੇ ਲਈ, ਸੰਜੀਵ ਰਿਸ਼ਤਾ ਜੋੜਨ ਦੇ ਲਈ ਅ, ਇੱਕ ਈ ਕੇ ਵਾਈ ਸੀ ਅ, ਸਾਰੇ ਦੇਸ਼ ਦੇ ਅੰਦਰ ਕੀਤੀ ਜਾ ਰਹੀ ਹੈ। ਸੋ ਉਸ ਕੜੀ ਵਜੋਂ Punjab ਦੇ ਅੰਦਰ ਪਿਛਲੇ ਸਾਲ ਜੂਨ ਤੋਂ ਅਸੀਂ ਇਹ ਈ ਕੇ ਵਾਈ ਸੀ ਆਰੰਭ ਕੀਤੀ ਹੈ ਔਰ ਇਹ ਜੂਨ ਤੋਂ ਆਰੰਭ ਕਰਨ ਤੋਂ ਬਾਅਦ ਅਸੀਂ ਲਗਾਤਾਰ ਅ, ਵੱਖ-ਵੱਖ ਢੰਗਾਂ ਦੇ ਨਾਲ, ਅ, ਚਾਹੇ ਉਹ ਅਖਬਾਰਾਂ 'ਚ ਇਸ਼ਤਿਹਾਰ ਦੇਣ ਦੇ ਅ, ਰੂਪ 'ਚ ਹੋਵੇ, ਮੰਦਰਾਂ ਗੁਰਦੁਆਰਿਆਂ 'ਚੋਂ ਅਨਾਉਂਸਮੈਂਟਾਂ ਕਰਨ ਦੇ ਰੂਪ 'ਚ ਹੋਵੇ, ਜਾਂ ਡੀਪੂ ਹੋਲਡਰਾਂ ਦੇ ਰਾਹੀਂ ਇਹਨੂੰ ਮਾਸਸ ਦੇ ਅੰਦਰ ਅ, ਲਿਜਾਣ ਦਾ ਅ, ਢੰਗ ਹੋਵੇ। ਸੋ ਹਰ ਹਰ ਉਹ ਅ, ਢੰਗ ਤਰੀਕਾ ਜਿਹੜਾ ਸਾਡੇ ਲਾਭਪਾਤਰੀਆਂ ਦੇ ਕੋਲ ਈ ਕੇ ਵਾਈ ਸੀ ਕਰਾਉਣ ਦਾ ਜਿਹੜਾ ਸੁਨੇਹਾ ਉਹ ਪਹੁੰਚੇ, ਉਹਦੇ ਲਈ ਲਗਾਤਾਰ ਅ, ਜਿਹੜਾ ਸਾਡਾ ਡਿਪਾਰਟਮੈਂਟ ਉਹ ਵਰਕਿੰਗ 'ਚ ਹੈ, ਲਗਾਤਾਰ ਉਹ ਕੰਮ ਕਰ ਰਿਹਾ। ਸੋ ਅੱਜ ਫਿਰ ਮੈਂ ਅ, ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ, ਕਿਉਂਕਿ ਪਿਛਲੇ ਜਦੋਂ ਜੂਨ 'ਚ ਸ਼ੁਰੂ ਹੋਈ ਹੈ, ਸੋ ਅ, Punjab ਦੇ ਅੰਦਰ ਟੋਟਲ ਸਾਡਾ ਇੱਕ ਕਰੋੜ ਸਤਵੰਜਾ ਲੱਖ ਜਿਹੜੇ ਬੈਨੀਫਿਸ਼ਰ ਨੇ, ਜਿਹੜੇ ਇਹ ਜਿਹੜਾ ਅਨਾਜ ਲੈ ਰਹੇ ਨੇ, ਔਰ ਉਹਨਾਂ ਦੇ ਵਿੱਚੋਂ ਜਿਹੜੀ ਭਾਰਤ ਸਰਕਾਰ ਦੀ ਗਾਈਡਲਾਈਨ ਹੈ ਕਿ ਪੰਜ ਸਾਲ ਤੋਂ ਛੋਟੇ ਬੱਚੇ ਜਿਹੜੇ ਆ ਉਹ ਈ ਕੇ ਵਾਈ ਸੀ ਤੋਂ ਬਾਹਰ ਕੱਢ ਦਿੱਤੇ ਜਾਣ। ਸੋ ਉਹਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਸਾਡੇ ਕੋਲ ਇੱਕ ਕਰੋੜ ਛਪੰਜਾ ਲੱਖ ਪੰਜਾਹ ਹਜ਼ਾਰ ਜਿਹੜੇ ਬੈਨੀਫਿਸ਼ਰ ਬਚਦੇ ਆ, ਜਿਨ੍ਹਾਂ ਵਿੱਚੋਂ ਹੁਣ ਤੱਕ ਅਸੀਂ ਇੱਕ ਕਰੋੜ ਪੱਚੀ ਲੱਖ ਤੇ ਪੰਜਾਹ ਹਜ਼ਾਰ ਜਿਹੜਾ ਈ ਕੇ ਵਾਈ ਸੀ ਕਰ ਚੁੱਕੇ ਆ। ਸੋ ਸਾਡੀ ਕੋਸ਼ਿਸ਼ ਇਹ ਆ ਵੀ ਕੋਈ ਵੀ ਜਿਹੜਾ ਗਰੀਬ ਲੋੜਵੰਦ ਵਿਅਕਤੀ ਆ, ਘੱਟੋ ਘੱਟ ਉਹ ਅਨਾਜ ਤੋਂ ਵਾਂਝਾ ਨਾ ਰਵੇ। ਸੋ ਉਹਦੇ ਲਈ ਅਸੀਂ ਵਾਰ-ਵਾਰ ਯਤਨ ਕੀਤੇ ਆ। ਜਿਸ ਮੈਂ ਦੱਸਿਆ ਵੀ ਜੂਨ ਤੋਂ ਇਹ ਸ਼ੁਰੂ ਹੋਇਆ, ਜੂਨ ਤੋਂ ਬਾਅਦ ਇਕੱਤੀ ਮਾਰਚ ਜਿਹੜਾ ਸਾਡੀ ਡੇਟ ਸੀਗੀ ਪੱਚੀ ਦੀ, ਔਰ ਇਕੱਤੀ ਮਾਰਚ ਤੋਂ ਬਾਅਦ ਤੀਹ ਅਪ੍ਰੈਲ ਉਹ ਚ ਵਾਧਾ ਕੀਤਾ, ਫਿਰ ਇਹ ਡੇਟ ਤੀਹ ਜੂਨ ਤੱਕ ਵਧਾਈ ਆ, ਸੋ ਸੱਤ ਜੁਲਾਈ ਤੱਕ। ਸੋ ਹੁਣ ਅਸੀਂ ਭਾਰਤ ਸਰਕਾਰ ਨੂੰ ਫਿਰ ਇੱਕ ਬੇਨਤੀ ਕੀਤੀ ਆ ਕਿ ਇਹਨੂੰ ਇਕੱਤੀ ਅਗਸਤ ਤੱਕ ਜਿਹੜਾ ਆ ਉਹ ਡੇਟ ਨੂੰ ਵਧਾਇਆ ਜਾਵੇ, ਤਾਂ ਜੋ ਕੋਈ ਵੀ ਲਾਭਪਾਤਰੀ ਜਿਹੜਾ ਆ ਉਹ ਈ ਕੇ ਵਾਈ ਸੀ ਤੋਂ ਨਾ ਰਵੇ। ਸੋ ਸਾਡੀ ਸਭ ਨੂੰ ਬੇਨਤੀ ਆ ਕਿ ਡੀਪੂ ਤੇ ਜਾ ਕੇ ਜਾਂ ਉਹ ਆਪਣੇ ਘਰ ਵੀ ਕਰ ਸਕਦੇ ਆ, ਆਪਣੇ ਮੋਬਾਈਲ ਦੇ ਉੱਤੇ ਜਿਹੜੀ ਐਪ ਅਸੀਂ ਈ ਕੇ ਵਾਈ ਸੀ ਦੀ ਸਾਂਝੀ ਕੀਤੀ ਆ, ਉਹਦੇ ਰਾਹੀਂ ਆਪਣਾ ਈ ਕੇ ਵਾਈ ਸੀ ਕਰਾਉਣ। ਸੋ ਜਿਹੜੇ ਇਹ ਤੀਹ ਲੱਖ ਬੈਨੀਫਿਸ਼ਰ Punjab ਦੇ ਅੰਦਰ ਰਹਿ ਗਏ ਆ, ਇਹ ਕਿਹੜੇ ਬੈਨੀਫਿਸ਼ਰ ਨੇ, ਇਹਨਾਂ ਵਿੱਚੋਂ ਕਿੰਨਿਆਂ ਦੀ, ਕਈਆਂ ਦੀ ਡੈਥ ਵੀ ਹੋ ਸਕਦੀ ਆ, ਇਹਨਾਂ ਵਿੱਚੋਂ ਕਈ ਬਾਹਰ ਵੀ ਗਏ ਹੋ ਸਕਦੇ ਆ, ਇਹਨਾਂ ਵਿੱਚੋਂ ਕਈ ਮਾਈਗ੍ਰੇਟ ਵੀ ਕਰ ਗਏ ਹੋ ਸਕਦੇ ਆ, ਜਾਂ ਇਹਨਾਂ ਵਿੱਚ ਕੁਝ ਐਸੇ ਵੀ ਹੋ ਸਕਦੇ ਆ ਜਿਨ੍ਹਾਂ ਨੂੰ ਲੋੜ ਨਹੀਂ ਹੈ। ਪਰ ਅਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਕੋਈ ਵੀ ਬੰਦਾ, ਕੋਈ ਵੀ ਸਾਡਾ ਲਾਭਪਾਤਰੀ ਜਿਹੜਾ ਆ ਉਹ ਡੀਪੂ ਦੇ ਉੱਤੇ ਆ ਕੇ ਆਪਣਾ ਜਿਹੜਾ ਈ ਕੇ ਵਾਈ ਸੀ ਕਰਾਵੇ, ਆਪਣਾ ਅੰਗੂਠਾ ਲਾਵੇ ਤੇ ਆਪਣਾ ਅਨਾਜ ਉਹ ਲੈ ਲਵੇ। ਸੋ ਜਿੰਨੇ ਲੋਕਾਂ ਨੇ ਈ ਕੇ ਵਾਈ ਸੀ ਕਰਾ ਲਈ ਹੈ, ਉਹਨਾਂ ਦੀ ਕਣਕ ਜਿਹੜੀ ਹੈ ਐਲੋਕੇਟ ਕਰ ਦਿੱਤੀ ਗਈ ਹੈ। ਬਾਕੀ ਜਿਹੜੇ ਰਹਿ ਗਏ ਨੇ, ਜਦੋਂ ਉਹ ਡੀਪੂ ਤੇ ਆ ਜਾਣਗੇ, ਈ ਕੇ ਈ ਕੇ ਵਾਈ ਸੀ ਕਰਾ ਲੈਣਗੇ, ਨਾਲ ਦੀ ਨਾਲ ਉਹਨਾਂ ਨੂੰ ਵੀ ਕਣਕ ਦਿੱਤੀ ਜਾਵੇਗੀ। ਕਿਸੇ ਵੀ ਯੋਗ ਵਿਅਕਤੀ ਨੂੰ, ਕਿਸੇ ਵੀ ਲੋੜਵੰਦ ਪਰਿਵਾਰ ਦੀ ਜਿਹੜੀ ਆ ਉਹ ਕਣਕ ਨਹੀਂ ਕੱਟੀ ਜਾਊਗੀ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸਪੈਸ਼ਲ ਪੰਜਾਬੀਆਂ ਨੂੰ ਜਾਂ ਬੈਨੀਫਿਸ਼ਰ ਜਿੰਨੇ ਵੀ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਵੀ ਆਪਣਾ ਈ ਕੇ ਵਾਈ ਸੀ ਕਰਾਓ। ਸੋ ਮੁੱਖ ਤੌਰ ਤੇ ਅੱਜ Punjab ਦੇ ਫੂਡ ਸਪਲਾਈ ਦੇ ਨਾਲ ਜੁੜੇ ਜਿਹੜੇ ਸਾਡੇ ਕਾਰਡ ਹੋਲਡਰ ਨੇ, ਉਹਨਾਂ ਨੂੰ ਹੰਬਲ ਰਿਕੁਐਸਟ ਹੈ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਰਹਿ ਗਏ ਨੇ ਉਹ ਡੀਪੂਆਂ ਤੋਂ ਆ ਕੇ, ਕਿਉਂਕਿ ਸਾਡਾ ਜਿਹੜਾ ਤਿੰਨ ਮਹੀਨਿਆਂ ਦਾ ਸਰਕਲ ਕਣਕ ਵੰਡਣ ਦਾ ਸ਼ੁਰੂ ਹੋ ਰਿਹਾ, ਉਹ ਕਰਾਉਣ। ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਲਾਭਪਾਤਰੀ ਜਿਹੜਾ ਸਾਡਾ ਯੋਗ ਲਾਭਪਾਤਰੀ ਹੈ ਉਹ ਅਨਾਜ ਤੋਂ ਵਾਂਝਾ ਨਾ ਰਹੇ।